GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਪਕੌੜੇ। ਪਕੌੜੇ ਆਪਾਂ ਦੋ ਤਰ੍ਹਾਂ ਦੇ ਬਣਾਵਾਂਗੇ। ਪਹਿਲਾਂ ਵੀ ਆਪਾਂ ਆਪਣੇ ਚੈਨਲ ਦੇ ਉੱਤੇ Baigan ਦੇ ਪਕੌੜਿਆਂ ਦੀ ਰੈਸਪੀ ਪਾਈ ਹੋਈ ਆ, ਪਰ ਅੱਜ ਆਪਾਂ ਬਣਾਵਾਂਗੇ ਜੀ ਦੋ ਕਿਸਮ ਦੇ ਪਕੌੜੇ। ਤੇ ਇੱਕ ਬਣਾਵਾਂਗੇ ਆਪਾਂ Baigan ਦੇ ਪਕੌੜੇ ਤੇ ਦੂਜਾ ਆਪਾਂ ਬਣਾਵਾਂਗੇ ਜੀ ਗੋਲ ਘੀਏ ਦੇ ਪਕੌੜੇ। ਬਹੁਤ ਜੀ ਜ਼ਿਆਦਾ ਟੇਸਟੀ ਆ ਜਿਹੜੇ ਬਣ ਕੇ ਤਿਆਰ ਹੁੰਦੇ ਨੇ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਲੱਗਦੇ ਨੇ ਤੇ ਸਿਹਤ ਵਾਸਤੇ ਵੀ ਇਹ ਚੰਗੇ ਹੁੰਦੇ ਨੇ, ਕਿਉਂਕਿ ਵੈਜੀਟੇਬਲ ਦੇ ਪਕੌੜੇ ਬਹੁਤ ਵਧੀਆ ਬਣਦੇ ਨੇ। ਤੇ ਇਹਨਾਂ ਪਕੌੜਿਆਂ ਨੂੰ ਆਪਾਂ ਬਣਾਵਾਂਗੇ ਜੀ ਸਿਰਫ ਵੇਸਣ ਦੇ ਇੱਕੋ ਬੈਟਰ ਦੇ ਨਾਲ ਆਪਾਂ ਦੋ ਤਰ੍ਹਾਂ ਦੇ ਪਕੌੜੇ ਬਣਾ ਕੇ ਤਿਆਰ ਕਰਾਂਗੇ। ਤੇ ਉਸ ਤੋਂ ਪਹਿਲਾਂ ਆਪਾਂ ਬਣਾਵਾਂਗੇ ਜੀ ਨਾਲ ਇਹਨਾਂ ਦੇ ਖਾਣ ਵਾਸਤੇ ਤਿੱਖੀ ਚਟਨੀ। ਤਿੱਖੀ ਚਟਨੀ ਬਣਾਉਣ ਵਾਸਤੇ ਆਪਾਂ ਇੱਥੇ ਲਈ ਜੀ ਇੱਕ ਲਈ ਆ ਅੰਬੀ, ਕੱਚੀ ਅੰਬੀ, ਤੇ ਨਾਲ ਹੀ ਅੱਧੀ ਕੌਲੀ ਲਈ ਆ ਆਪਾਂ ਗਿਰੀਆਂ ਦੀ, ਤੇ ਨਾਲ ਹੀ ਲਈਆਂ 6-7 ਹਰੀਆਂ ਮਿਰਚਾਂ ਤੇ ਫਰੈਸ਼ ਪੁਦੀਨਾ। ਪੁਦੀਨੇ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸਾਫ਼ ਪਾਣੀ ਦੇ ਨਾਲ। ਤੇ ਸਭ ਤੋਂ ਪਹਿਲਾਂ ਕਰਦੇ ਹਾਂ ਜੀ ਤਿਆਰੀ ਚਟਨੀ ਬਣਾਉਣ ਦੀ, ਤੇ ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਜੀ ਸਬਜ਼ੀਆਂ ਦੀ ਕਟਿੰਗ ਪਕੌੜਿਆਂ ਵਾਸਤੇ। ਅੰਬੀ ਨੂੰ ਛਿੱਲ ਲੈਂਦੇ ਹਾਂ ਪਹਿਲਾਂ, ਇਹਦੀ ਥੋੜ੍ਹੀ ਜਿਹੀ ਮੋਟੀ ਛਿੱਲ ਲਾਵਾਂਗੇ ਆਪਾਂ, ਕਿਉਂਕਿ ਕੱਚੀ ਅੰਬੀ ਦਾ ਜਿਹੜਾ ਛਿਲਕਾ ਹੁੰਦਾ ਉਹ ਥੋੜ੍ਹਾ ਕਸੈਲਾ ਹੁੰਦਾ, ਇਸ ਕਰਕੇ ਆਪਾਂ ਇਹਦੀ ਮੋਟੀ ਛਿੱਲ ਲਾ ਦਾਂਗੇ। ਅੰਬੀ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਿਆ ਤੇ ਹੁਣ ਆਪਾਂ ਇਹਨੂੰ ਮੱਗੇ ਦੇ ਵਿੱਚ ਕੱਟ ਲੈਂਦੇ ਹਾਂ। ਬਿਲਕੁਲ ਪਤਲੇ ਪਤਲੇ ਪੀਸ ਇਸ ਤਰ੍ਹਾਂ ਕੱਟ ਲਾਂਗੇ। ਅੰਬੀ ਨੂੰ ਆਪਾਂ ਕੱਟ ਲਿਆ ਤੇ ਨਾਲ ਹੀ ਹੁਣ ਪਾ ਦਾਂਗੇ ਇਹਦੇ ਵਿੱਚ ਗਿਰੀਆਂ ਮੂੰਗਫਲੀ ਦੀਆਂ, ਤੇ ਨਾਲ ਹੀ ਪਾ ਦਾਂਗੇ ਜੀ ਹਰੀਆਂ ਮਿਰਚਾਂ। 6-7 ਹਰੀਆਂ ਮਿਰਚਾਂ ਲਈਆਂ ਨੇ, ਤੁਸੀਂ ਜਿੰਨੀ ਸਪਾਈਸੀ ਰੱਖਣੀ ਹੈ ਤੁਸੀਂ ਰੱਖ ਸਕਦੇ ਹੋ। ਤੇ ਨਾਲ ਹੀ ਪਾ ਦਾਂਗੇ ਜੀ ਫਰੈਸ਼ ਪੁਦੀਨਾ, ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਜੀਰਾ। ਜੀਰੇ ਦਾ ਟੇਸਟ ਚਟਨੀ ਵਿੱਚ ਬਹੁਤ ਵਧੀਆ ਹੁੰਦਾ। ਤੇ ਅੱਧਾ ਚਮਚ ਪਾ ਦਾਂਗੇ ਜੀ ਆਪਾਂ ਮਿਰਚ ਨਮਕ ਦਾ, ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ। ਇੰਨੇ ਮਸਾਲੇ ਪਾ ਕੇ ਤੇ ਹੁਣ ਆਪਾਂ ਚਟਨੀ ਨੂੰ ਪੀਸਦੇ ਹਾਂ। ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਪਾਣੀ। ਮਸਾਲੇ ਜੋ ਵੀ ਆਪਾਂ ਪਾਉਣੇ ਸੀ ਇਸ ਦੇ ਵਿੱਚ ਪਾ ਲਏ ਨੇ, ਤੇ ਹੁਣ ਆਪਾਂ ਚਟਨੀ ਨੂੰ ਗ੍ਰਾਈਂਡ ਕਰ ਲੈਂਦੇ ਹਾਂ ਚੰਗੀ ਤਰੀਕੇ ਨਾਲ। ਇਸ ਤਰ੍ਹਾਂ ਹੌਲੀ ਹੌਲੀ ਚਲਾ ਕੇ ਤੇ ਆਪਾਂ ਚਟਨੀ ਨੂੰ ਪੀਸ ਲੈਂਦੇ ਹਾਂ। ਤੇ ਲਓ ਜੀ, ਆਪਾਂ ਪਕੌੜਿਆਂ ਨਾਲ ਖਾਣ ਵਾਸਤੇ ਅੱਜ ਦੀ ਆਪਾਂ ਸਪਾਈਸੀ ਜੀ ਚਟਨੀ ਬਣਾ ਕੇ ਤਿਆਰ ਕਰ ਲਈ ਹੈ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਜੀ ਇੱਕ ਭਾਂਡੇ ਵਿੱਚ ਤੇ ਅਗਲੀ ਤਿਆਰੀ ਕਰਦੇ ਹਾਂ। ਚਟਨੀ ਨੂੰ ਕੱਢ ਲੈਂਦੇ ਹਾਂ ਜੀ ਇੱਕ ਡੋਂਗੇ ਦੇ ਵਿੱਚ।
ਤੇ ਹੁਣ ਆਪਾਂ ਪਕੌੜਿਆਂ ਦੀ ਤਿਆਰੀ ਕਰਦੇ ਹਾਂ। ਪਕੌੜੇ ਬਣਾਉਣ ਵਾਸਤੇ ਆਪਾਂ ਪਹਿਲਾਂ ਘੋਲ ਲੈਂਦੇ ਹਾਂ ਜੀ ਵੇਸਣ ਨੂੰ। ਤੇ ਵੇਸਣ ਆਪਾਂ ਲੈ ਲਾਂਗੇ ਜੀ, ਦੋ ਤਰ੍ਹਾਂ ਦੇ ਆਪਾਂ ਪਕੌੜੇ ਬਣਾਉਣੇ ਆ। ਇਹਦੇ ਵਾਸਤੇ ਆਪਾਂ ਕੌਲੀ ਡੋਂਗੇ 'ਚ ਪਾ ਲਾਂਗੇ ਵੇਸਣ। ਪਕੌੜਿਆਂ ਵਾਸਤੇ ਆਪਾਂ ਵੇਸਣ ਲੈ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਸਵਾਦ ਦੇ ਹਿਸਾਬ ਨਾਲ ਲੂਣ, ਤੇ ਥੋੜੀ ਜਿਹੀ ਪਾਵਾਂਗੇ ਅੱਧਾ ਚਮਚ ਦੇ ਕਰੀਬ ਲਾਲ ਮਿਰਚ, ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਜੀ ਆਪਾਂ ਲਾਲ ਮਿਰਚ ਜਿਹੜੀ ਰੰਗ ਵਾਲੀ ਹੁੰਦੀ ਆ MDH ਦੀ, ਤੇ ਥੋੜੀ ਜਿਹੀ ਪਾਵਾਂਗੇ ਆਪਾਂ ਹਲਦੀ, ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਗਰਮ ਮਸਾਲਾ। ਇੰਨੇ ਮਸਾਲੇ ਪਾਉਣ ਤੋਂ ਬਾਅਦ ਨਾਲ ਹੀ ਆਪਾਂ ਹੁਣ ਇੱਥੇ ਪਾ ਦਾਂਗੇ ਜੀ ਇੱਕ ਚਮਚ ਆਪਾਂ ਲਈ ਆ ਪੀਸੀ ਹੋਈ ਸੁੱਕੀ ਮੇਥੀ। ਤੇ ਹੁਣ ਥੋੜਾ ਥੋੜਾ ਪਾਣੀ ਪਾ ਕੇ ਤੇ ਫਿਰ ਇਹਨੂੰ ਬੈਟਰ ਨੂੰ ਆਪਾਂ ਤਿਆਰ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਮਸਾਲੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਤੇ ਹੁਣ ਆਪਾਂ ਪਾ ਦਾਂਗੇ ਜੀ ਥੋੜਾ ਥੋੜਾ ਪਾਣੀ। ਵੇਸਣ ਨੂੰ ਆਪਾਂ ਘੋਲ ਕੇ ਚੰਗੀ ਤਰ੍ਹਾਂ ਤਿਆਰ ਕਰ ਲਿਆ। ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦਾ ਘੁਲਿਆ ਹੋਇਆ ਵੇਸਣ ਸਾਨੂੰ ਪਕੌੜਿਆਂ ਵਾਸਤੇ ਚਾਹੀਦਾ ਹੈ। ਤੇ ਹੁਣ ਆਪਾਂ ਵੇਸਣ ਨੂੰ ਰੱਖਦੇ ਹਾਂ ਜੀ ਇੱਕ ਸਾਈਡ ਤੇ, ਤੇ Baigan ਪਕੌੜਿਆਂ ਵਾਸਤੇ Baigan ਤੇ ਘੀਏ ਨੂੰ ਕੱਟ ਲੈਂਦੇ ਹਾਂ, ਕਿਸ ਤਰ੍ਹਾਂ ਦੇ ਪੀਸ ਸਾਨੂੰ ਚਾਹੀਦੇ ਨੇ। ਘੀਏ ਨੂੰ ਆਪਾਂ ਛਿੱਲ ਲਿਆ ਚੰਗੀ ਤਰੀਕੇ ਨਾਲ ਤੇ ਇਹਨੂੰ ਧੋ ਵੀ ਲਿਆ। ਤੇ ਹੁਣ ਆਪਾਂ ਇਹਦੀ ਕਰਾਂਗੇ ਦੀ ਸੈਂਟਰ ਚੋਂ ਕਟਿੰਗ, ਦੋ ਪੀਸ ਕਰ ਲਾਂਗੇ ਇਹਦੇ, ਤੇ ਜਿਸ ਤਰ੍ਹਾਂ ਦੇ ਸਾਨੂੰ ਪੀਸ ਚਾਹੀਦੇ ਨੇ ਆਪਾਂ ਉਸੇ ਹਿਸਾਬ ਨਾਲ ਇਹਨਾਂ ਦੇ ਪੀਸ ਕਰਕੇ ਤਿਆਰ ਕਰ ਲਾਂਗੇ। ਤੇ ਆਪਾਂ ਇਹਨੂੰ ਸੈਂਟਰ 'ਚ ਇੱਕ ਮਾਰਾਂਗੇ ਜੀ ਹੋਰ ਕੱਟ, ਤੇ ਇਹਦੇ ਛੋਟੇ ਛੋਟੇ ਆਪਾਂ ਪੀਸ ਜਿਹੜੇ ਬਣਾ ਕੇ ਤਿਆਰ ਕਰ ਲਾਂਗੇ ਕੱਟ ਕੇ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਬਿਲਕੁਲ ਪਤਲੇ ਪਤਲੇ ਪੀਸ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਪੀਸਾਂ ਨੂੰ ਕੱਟ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਪੀਸ ਸਾਨੂੰ ਚਾਹੀਦੇ ਨੇ। ਤੇ Baigan ਨੂੰ ਸੈਂਟਰ 'ਚ ਕੱਟ ਮਾਰ ਕੇ ਤੇ ਇਹਦੇ ਵੀ ਆਪਾਂ ਲੰਬੇ ਪੀਸ ਬਣਾ ਕੇ ਤਿਆਰ ਕਰ ਲਾਂਗੇ। ਬੈਂਗਣਾਂ ਦੇ ਆਪਾਂ ਪੀਸ ਕਰ ਲਏ ਨੇ ਤੇ ਹੁਣ ਆਪਾਂ ਚੱਲਦੇ ਹਾਂ ਜੀ ਚੁੱਲ੍ਹੇ ਵੱਲ ਬੈਂਗਣਾਂ ਦੇ ਤੇ ਘੀਏ ਦੇ ਪਕੌੜੇ ਬਣਾਉਣ ਵਾਸਤੇ। ਤੇਲ ਆਪਣਾ ਹੋ ਗਿਆ ਇੱਧਰ ਚੰਗੀ ਤਰੀਕੇ ਨਾਲ ਗਰਮ, ਤੁਸੀਂ ਦੇਖ ਸਕਦੇ ਹੋ। ਆਪਾਂ ਚੈੱਕ ਕਰ ਲਿਆ ਵੇਸਣ ਪਾ ਕੇ। ਤੇ ਹੁਣ ਆਪਾਂ ਵੇਸਣ ਦੇ ਵਿੱਚ ਥੋੜੇ ਜਿਹੇ ਪਾ ਦਾਂਗੇ ਜੀ Baigan ਦੇ ਪੀਸ, ਤੇ ਇਹਨੂੰ ਚੰਗੀ ਤਰ੍ਹਾਂ ਡਿਪ ਕਰਕੇ ਤੇ ਹੱਥ ਦੇ ਨਾਲ ਇੱਕ ਇੱਕ ਆਪਾਂ ਪਾ ਦਾਂਗੇ ਤੇਲ ਦੇ ਵਿੱਚ।
ਤੇ ਹੁਣ ਪਕੌੜਿਆਂ ਦੀ ਸਾਈਡ ਨੂੰ ਕਰ ਦਿੰਦੇ ਹਾਂ ਜੀ ਚੇਂਜ ਚਮਚੇ ਦੇ ਨਾਲ। ਤੇ ਪਕੌੜਿਆਂ ਨੂੰ ਇਸੇ ਤਰ੍ਹਾਂ ਸਾਰਿਆਂ ਨੂੰ ਉਲਟ ਪਲਟ ਕਰਕੇ ਤੇ ਆਪਾਂ ਸੇਕ ਲੈਂਦੇ ਹਾਂ। ਪਕੌੜੇ ਆਪਣੇ ਹੋ ਚੁੱਕੇ ਨੇ ਫਰਾਈ ਤੇ ਇਹਨਾਂ ਨੂੰ ਕੱਢ ਲੈਂਦੇ ਹਾਂ ਜੀ ਇੱਕ ਛਾਨਣੀ ਦੇ ਵਿੱਚ। ਐਕਸਟਰਾ ਤੇਲ ਆ ਜਿਹੜਾ ਸਾਰਾ ਇਹਨਾਂ ਦਾ ਨੁੱਚੜ ਜਾਏਗਾ। ਜਿਸ ਤਰ੍ਹਾਂ ਆਪਾਂ Baigan ਦੇ ਪਕੌੜੇ ਕੱਢੇ ਸੀ, ਇਸੇ ਤਰ੍ਹਾਂ ਹੀ ਹੁਣ ਆਪਾਂ ਘੀਏ ਦੇ ਪਕੌੜੇ ਕੱਢਾਂਗੇ ਜੀ। ਇੱਕ ਇੱਕ ਕਰਕੇ ਡਿੱਪ ਕਰਕੇ ਵੇਸਣ ਦੇ ਵਿੱਚੋਂ ਤੇ ਇਸ ਤੇਲ ਦੇ ਵਿੱਚ ਛੱਡ ਦਾਂਗੇ। ਤੁਸੀਂ ਇੱਕ ਵਾਰੀ Baigan ਦੇ ਘੀਏ ਦੇ ਪਕੌੜੇ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ ਤੇ ਬੱਚਿਆਂ ਨੂੰ ਤੇ ਤੁਸੀਂ ਜ਼ਰੂਰ ਬਣਾ ਕੇ ਦਿਓ ਜੀ, ਬਹੁਤ ਹੀ ਜ਼ਿਆਦਾ ਹੈਲਦੀ ਹੁੰਦੇ ਨੇ। ਇੱਕ ਸਾਈਡ ਤੋਂ ਆਪਣੇ ਪਕੌੜੇ ਸੇਕ ਚੁੱਕੇ ਨੇ ਤੇ ਦੂਜੀ ਸਾਈਡ ਵੀ ਆਪਾਂ ਸੇਕ ਕੇ ਤੇ ਕਰ ਲੈਂਦੇ ਹਾਂ ਜੀ ਇਹਨਾਂ ਨੂੰ ਤਿਆਰ। ਇੱਕ ਸਾਈਡ ਤੋਂ ਜਦੋਂ ਪਕੌੜੇ ਸੇਕ ਜਾਣ, ਉਸ ਤੋਂ ਬਾਅਦ ਆਪਾਂ ਸੇਕ ਆ ਜਿਹੜਾ ਥੋੜਾ ਜਿਹਾ ਮੀਡੀਅਮ ਕਰ ਦਾਂਗੇ, ਕਿਉਂਕਿ ਪਕੌੜੇ ਜਿਹੜੇ ਅੰਦਰ ਤੱਕ ਸਿੱਕ ਜਾਣਗੇ। ਤੇ ਲਓ ਜੀ, ਆਪਣੇ ਗੋਲ Loucky ਦੇ ਪਕੌੜੇ ਵੀ ਬਣ ਕੇ ਬਿਲਕੁਲ ਹੋ ਗਏ ਨੇ ਤਿਆਰ। ਤੇ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਵੀ ਛਾਨਣੀ ਦੇ ਵਿੱਚ ਕੱਢ ਕੇ ਇਹਨਾਂ ਦਾ ਜਿਹੜਾ ਐਕਸਟਰਾ ਤੇਲ ਆ ਉਹਨਾਂ ਨੂੰ ਕੱਢ ਲੈਂਦੇ ਆ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਕੱਢ ਲਾਂਗੇ ਜੀ। ਇਹ ਨੇ ਜੀ ਆਪਣੇ Loucky ਦੇ ਪਕੌੜੇ, ਬਹੁਤ ਹੀ ਵਧੀਆ ਕਰਾਰੇ ਪਕੌੜੇ ਆਪਣੇ ਬਣ ਕੇ ਤਿਆਰ ਹੋਏ ਨੇ। Baigan ਦੇ ਪਕੌੜੇ ਵੀ ਆਪਣੇ ਬਿਲਕੁਲ ਤਿਆਰ ਨੇ। ਦੋ ਤਰ੍ਹਾਂ ਦੇ ਪਕੌੜੇ ਆਪਾਂ ਅੱਜ ਦੇ ਬਣਾ ਕੇ ਤਿਆਰ ਕੀਤੇ ਨੇ ਤੇ ਨਾਲ ਇਹਨਾਂ ਨੂੰ ਆਪਾਂ ਸਰਵ ਕਰਾਂਗੇ ਜੀ ਦੋ ਤਰ੍ਹਾਂ ਦੇ ਪਕੌੜਿਆਂ ਨੂੰ ਚਟਨੀ ਦੇ ਨਾਲ, ਮੂੰਗਫਲੀ ਦੀ ਤੇ ਕੱਚੀ ਅੰਬੀ ਦੀ ਚਟਨੀ। ਬਹੁਤ ਹੀ ਜ਼ਿਆਦਾ ਕਰਾਰੀ ਤੇ ਸਪਾਈਸੀ ਚਟਨੀ ਆਪਣੀ ਬਣ ਕੇ ਤਿਆਰ ਹੋਈ ਆ। ਤੇ ਜੇਕਰ ਅੱਜ ਦੀ ਪਕੌੜਿਆਂ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੁਸੀਂ ਵੇਖ ਸਕਦੇ ਹੋ ਵੀ ਪਕੌੜੇ ਆਪਣੇ ਬਹੁਤ ਹੀ ਵਧੀਆ ਕ੍ਰਿਸਪੀ ਤੇ ਕਰਾਰੇ ਪਕੌੜੇ ਬਣ ਕੇ ਤਿਆਰ ਹੋਏ ਨੇ। ਦੇਖੋ, ਤੇ ਇਹਨਾਂ ਨੂੰ ਖਾਓ ਤੁਸੀਂ ਜੀ ਆਪਣੀ ਮਨਪਸੰਦ ਦੀ ਚਟਨੀ ਦੇ ਨਾਲ।